ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਲਓ ਬਾਈ, ਅੱਜ ਆਪਾਂ ਵੱਡੇ ਕਬੂਤਰਾਂ ਚੋਂ ਹੋਰ ਕਬੂਤਰ ਸੇਲ ਲਈ ਕੱਢਿਆ ਬਾਹਰ ਹਨਾ। ਚੰਗੇ ਕਬੂਤਰ ਆ ਪੂਰੇ, ਦੇਖ ਸਕਦੇ ਹੋ ਹਨਾ, ਬੰਦੇ ਦਾ ਸ਼ੌਂਕ ਦੇਖ ਲਓ। ਕਬੂਤਰ ਹੋ ਗਏ ਬਾਈ ਜ਼ਿਆਦੇ, ਐਂ ਵਿੱਚੋਂ ਸੇਲ ਕਰ ਦਿੰਨੇ ਆਪਾਂ ਕਬੂਤਰ। ਤੁਹਾਨੂੰ ਦਿਖਾਉਣਾ ਸਾਰੇ ਕਬੂਤਰ ਜਿਹੜੇ ਸੇਲ ਨੇ, ਜੋੜੇ ਰਿਜ਼ਲਟਡ ਜੋੜੇ ਨੇ ਬਾਈ ਪੂਰੇ ਚੰਗੇ। ਜਿਹੜੇ ਭਰਾ ਨੇ ਲੈਣੇ ਨੇ ਫੋਨ ਉਹੀ ਕਰਿਓ, ਸਵਾਦ ਵਾਲਾ ਕੋਈ ਫੋਨ ਨਾ ਕਰਿਓ। ਤੇ ਬਾਅਦ ਚ ਕੋਈ ਬਾਈ ਫੋਨ ਨਾ ਕਰਿਆ ਕਰੋ, ਕਿਉਂ ਬਾਅਦ ਚ ਸੇਲ ਹੋ ਜਾਂਦੇ ਨੇ, ਬਾਅਦ ਚ ਤੁਸੀਂ ਫੋਨ ਕਰਨ ਲੱਗ ਜਾਂਦੇ ਹੋ ਹਨਾ। ਆਹ ਕਰਾਉਣਾ ਤੁਹਾਨੂੰ ਸ਼ੌਂਕ, ਦੇਖੋ ਜੋੜਿਆਂ ਦਾ, ਠੀਕ ਆ। ਪੰਜ ਹਜ਼ਾਰ ਤੋਂ ਜੋੜਾ ਸਟਾਰਟ ਆ ਬਾਈ ਇਹ ਜਿਹੜਾ ਤੁਹਾਨੂੰ ਜੋੜੇ ਦਿਖਾ ਰਿਹਾ, ਵੱਡੇ ਜੋੜ ਨੇ, ਰਿਜ਼ਲਟਡ ਜੋੜੇ ਨੇ, ਠੀਕ ਆ। ਕਬੂਤਰ ਤੁਹਾਨੂੰ ਆਪ ਹੀ ਪਤਾ ਲੱਗ ਜੂ ਵੀ ਕਿਹੇ ਜਿਹੇ ਹੈਗੇ ਕਿਹੇ ਜਿਹੇ ਨਾ, ਠੀਕ ਆ ਬਾਈ। ਜਿਹੜਾ ਪੰਜ ਹਜ਼ਾਰ ਤੱਕ ਲਾ ਸਕਦਾ ਉਹੀ ਬੰਦਾ ਫੋਨ ਲਾਇਓ, ਉਦੋਂ ਥੱਲੇ ਵਾਲਾ ਬਾਈ ਫੋਨ ਨਾ ਲਾਇਓ। ਜੋੜੇ ਵੱਡੇ ਜਿਹੜੇ ਆਪਣੇ ਉੱਡਣ ਵਾਲੇ ਕਬੂਤਰ ਨੇ, ਪਹਿਲਾਂ ਵੀ ਵੀਡੀਓ ਪਾਈ ਸੀ, ਹੋਰ ਵੀ ਦਿਖਾ ਦਾਂਗੇ ਤੁਹਾਨੂੰ, ਉਹ ਆਪਾਂ ਦੇ ਦਾਂਗੇ ਹਜ਼ਾਰ ਦੋ ਹਜ਼ਾਰ ਨੂੰ, ਜਾਣੀ ਕਿ ਪਰ ਪੀਸ ਨਾ, ਮੰਨ ਲਓ ਇੱਕ ਪੀਸ, ਠੀਕ ਆ।
ਇਹਦਾ ਭਾਈ ਗੱਡੀ ਕਬੂਤਰ ਬੈਠੇ
ਜੋੜੇ ਪੂਰੇ ਟੌਪ ਦਿਖਾਉਣਾ ਤੁਹਾਨੂੰ। ਲੈ ਗੁੜੇ ਛੱਡ ਹੋਰ ਜੋੜਾ ਚ, ਇਹਨਾਂ ਨੂੰ ਕੱਢ ਬਾਰੇ ਆ ਕੇ ਫੜੀ, ਇਹ ਚੋਂ ਕੱਢ ਕਬੂਤਰ। ਆਹ ਦੇਖ ਲਓ ਮਿੱਤਰੋ, ਡੱਬੇ ਨਸਲਾਂ ਸਾਰੀਆਂ ਮਿਲ ਜਾਣਗੀਆਂ, ਪਰ ਉਹ ਜਿਹੜਾ ਮਰਜ਼ੀ ਨਸਲ ਕਹਿ ਦੇ ਉਹੀ ਨਸਲ ਮਿਲ ਜੂਗੀ ਆਪਣੇ ਕੋਲੇ। ਆਹ ਡੱਬੇ ਫਿਰਦੇ ਆ, ਠੀਕ ਆ।
ਕਰਾਏ ਨਾਲੇ ਕਦੇ ਊਂ ਬਾਅਦ ਚੋਂ ਕਰਾਏ ਪੈਂਦਾ ਯਾਰ।
ਆਹ ਦੇਖ ਲਓ, ਜਿਹੜੀ ਮਰਜ਼ੀ ਨਸਲ ਦਾ ਨਾਂ ਲੈ ਦੇ ਉਹੀ ਮਿਲ ਜੂ ਬਾਈ ਆਪਣੇ ਕੋਲੋਂ, ਅਵੇਲੇਬਲ ਆ। ਆਪਣੇ ਘਰ ਦੇ ਕਬੂਤਰ ਨੇ, ਕਿਤੋਂ ਲਿਆਂਦੇ ਨਹੀਂ, ਕੁਛ ਨਹੀਂ, ਨਾ ਸੇਲ ਲਈ ਨੇ ਨਾ ਕਿਸੇ ਹੋਰ ਲਈ ਨੇ, ਠੀਕ ਆ। ਆ ਛੱਡੀ ਜੋੜਾ ਇਹ 'ਚ ਇੱਕ ਹੋਰ, ਉਹ ਡੱਬੀ ਵਾਲਾ ਜੋੜਾ ਫੜ ਲਿਆ।
ਦੋਨੇ ਡੱਬਾ ਤੇ ਡੱਬੀ।
ਹਾਂ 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 ਦੋਨੇ ਫੜ ਲਿਆ, ਇੱਕ ਲਾਲ ਡੱਬੀ ਫੜ ਲਿਆ, ਇੱਕ ਕਾਲਾ ਡੱਬਾ ਫੜ ਲਿਆ, ਦੋਨੇ ਫੜ ਲਿਆ। ਕਰਾਉਣਾ ਬਾਈ ਤੁਹਾਨੂੰ ਸ਼ੌਂਕ। ਇੱਕ ਆ ਜੋੜਾ ਹੋਰ ਛੱਡਿਆ ਬਾਈ ਨੇ ਇਹਦੇ ਵਿੱਚ, ਲੈ ਛੱਡੀ ਮਿੱਤਰਾ। ਕਬੂਤਰੀ ਆਹ ਹੈਗੀ ਜਿਹੜੀ ਤੇਰੇ ਹੱਥ 'ਚ ਆ, ਪੂਲੇ ਵਾਲਾ ਜੋ ਇਹ।
ਹਾਂ, ਆ ਦੇ ਆ ਜਿਹੜਾ ਹੈਗਾ ਆ ਸਾਡੇ ਪੂਲੇ ਵਾਲਾ।
ਇੱਕ ਬਾਈ ਤੁਹਾਨੂੰ ਪੂਲੇ ਵਾਲਾ ਜੋੜਾ ਦਿਖਾਉਣਾ, ਉਹ ਕਬੂਤਰ ਕੱਢ ਦੇ ਫਿਰ ਇਹ ਚੋਂ,
ਆ ਬਾਈ।
ਤੜਕਦੀ ਬਹੁਤ ਆ। ਆ ਦੂਜਾ ਕੱਢ ਦੇ। ਲੈ ਮਿੱਤਰੋ ਕਰੋ ਸ਼ੌਂਕ। ਇਹ ਬਾਈ ਕਹਿੰਦਾ ਹੈਗਾ ਬਾਈ ਪੂਲੇ ਵਾਲੇ ਡਰਦੇ ਨੇ ਥੋੜੇ ਜਿਹੇ ਕਬੂਤਰ ਬਾਈ, ਤਾਈਓ ਇਕੱਠੇ ਜਿਹੇ ਹੋ ਕੇ ਬਹਿੰਦੇ ਆ, ਤੜਕਦੇ ਆ ਕਬੂਤਰ ਬਹੁਤ ਜ਼ਿਆਦਾ ਨਜਾਇਜ਼ ਆ। ਲਾ ਕਰ ਲਓ ਬਾਈ ਪੂਲੇ ਵਾਲਿਆਂ ਦਾ ਸ਼ੌਂਕ।
ਆਲੇ ਨਾ ਲਾਲ ਜੀ ਦੀ ਲਾਉਣੀ।
ਇਹਨੇ ਲੈਣੇ ਆ ਬਾਈ, ਮੈਸੇਜ ਜੇ ਨਾ ਕਰਿਆ ਕਰੋ, ਸਿੱਧਾ ਫੋਨ ਲਾ ਲਿਆ ਕਰੋ, ਠੀਕ ਆ? ਕਿਉਂ ਬਾਅਦ ਚ ਸੇਲ ਹੋ ਜਾਂਦੇ ਨੇ ਬਾਈ। ਤੁਸੀਂ ਕਹੀ ਜਾਂਦੇ ਯਾਰ ਅਸੀਂ ਰੱਤਾ ਲੈਣਾ ਸੀ, ਲਾਲ ਡੱਬਾ ਲੈਣਾ ਸੀ, ਠੀਕ ਆ? ਡਿਲੀਵਰੀ ਬਾਈ ਜਿੱਥੇ ਤੱਕ ਸੰਗਰੂਰ ਤੋਂ ਬੱਸ ਜਾ ਸਕਦੀ ਆ, ਆਪਾਂ ਉੱਥੇ ਤੱਕ ਡਿਲੀਵਰੀ ਕਰ ਸਕਦੇ ਹਾਂ ਬਾਈ। ਜ਼ਿਆਦਾ ਦੂਰ ਆਪਾਂ ਡਿਲੀਵਰੀ ਨਹੀਂ ਕਰ ਸਕਦੇ, ਠੀਕ ਆ ਨਾ?
ਇਹ ਨਾਲ ਲਾ ਲਿਆ, ਦੋ ਕਬੂਤਰ ਰਹਿ ਗਏ।
ਜਿੱਥੇ ਤੱਕ ਆਪਣੇ ਸੰਗਰੂਰੋਂ ਬੱਸ ਜਾ ਸਕਦੀ ਆ, ਜ਼ਿਲ੍ਹਾ ਸੰਗਰੂਰ ਆਪਣਾ, ਉੱਥੇ ਤੱਕ ਆਪਾਂ ਡਿਲੀਵਰੀ ਕਰ ਸਕਦੇ ਹਾਂ।
ਆ ਲਾ ਲਿਆ ਇਹਦੇ ਨਾਲ। ਉਹ ਲਾ ਲੈਣੇ ਇਕੱਠੀਆਂ ਨੀਚੇ।
ਨੰਬਰ ਆਪਣਾ ਕਈ ਵਾਰ ਵੀਡੀਓ 'ਚ ਨਹੀਂ ਬੋਲਿਆ ਜਾਂਦਾ ਨਾ, ਨੰਬਰ ਹੋਰ ਵੀਡੀਓਆਂ 'ਚ ਬਹੁਤ ਜੀ ਦਿੱਤਾ ਹੋਇਆ, ਉੱਥੋਂ ਲਾ ਲਿਆ ਕਰੋ। ਤੇ ਨੰਬਰ ਆਪਾਂ ਬੋਲ ਵੀ ਦਿੰਦੇ ਆ। ਲੈ ਗੁਰਿਆ ਕੱਢੀ ਜੋੜਾ ਦਿਖਾਤਾ ਇਹ। ਨੰਬਰ ਆਪਣਾ ਹੈਗਾ ਛਿਹੱਤਰ ਨੌ ਸੱਠ ਬੱਤੀ ਤਿੰਨ ਸੌ ਬਾਈ। ਜੋੜੇ ਤੁਹਾਨੂੰ ਹੋਰ ਵੀ ਦਿਖਾਉਣੇ ਆ। ਬਾਈ ਦੀ ਇਹ ਹੈਗਾ ਆਰਮੀ 'ਚ ਬਾਈ, ਇਹਦੀ ਹੋ ਗਈ ਛੁੱਟੀ ਪੂਰੀ, ਹੁਣ ਇਹਨੇ ਜਾਣਾ। ਕੱਲਾ ਬੰਦਾ ਤੁਹਾਨੂੰ ਪਤਾ ਇੰਨੇ ਬਾਹਲੇ ਕਬੂਤਰਾਂ 'ਚ ਨਹੀਂ ਕੰਮ ਹਿਸਾਬ 'ਚ ਆਉਂਦਾ ਹੈਗਾ। ਇਹ ਕਹਿੰਦਾ ਆਪਾਂ ਜੋੜੇ ਘਟਾਉਣੇ ਨੇਗੇ ਵੀ, ਮੈਂ ਤਾਂ ਕਹਿੰਦਾ ਵੀ ਦਸ ਵੀਹ ਕੁ ਜੋੜੇ ਲਾਉਂਗਾ ਵੀ, ਕਿ ਉਹਨੇ ਕਦੇ ਵੀਹ ਤੀਹ ਬੱਚੇ ਹੋ ਜਾਂਦੇ ਆ, ਉਹਨੇ ਕਿਸੇ ਬਾਜ਼ੀਆਂ ਛੱਡ ਲੈਂਦਾ, ਠੀਕ ਆ? ਲੈ ਛੱਡ ਇਹਨੂੰ, ਵਿੱਚ ਹੀ ਛੱਡ ਦੇ। ਕਿਸੇ ਦਿਖਾਤੀ ਪਹਿਲਾਂ।
ਫੌਜੀਆ ਗੇਟ ਖੋਲੀ।
ਇੱਕ ਆ ਬਾਈ ਨੇ ਪਾਈ ਆ ਲਾਲ ਡੱਬੀ ਕਬੂਤਰੀ, ਦੇਖੋ ਕਿੰਨੀ ਸੋਹਣੀ ਕਬੂਤਰੀ ਆ।
ਓ ਗੇਟ।
ਇਹ ਹੈਗੀ ਆ ਲਾਲ ਡੱਬੀ ਕਬੂਤਰ।
ਕੁਮਾਰ ਆ।
ਅੱਛਾ ਆਹ ਲੱਗਾ ਹੈ, ਹੈ ਤਾਂ ਇਹ ਵੀ ਡੱਬਿਆਂ ਦੀ ਹੈ ਨਾ, ਹੈ ਖੱਟੀਆਂ ਦਾ ਪਰ ਨਾ ਇਹ
ਹੂੰ, ਕਮਾਂਡ ਲਗਾ।
ਕਮਾਂਡਲਾ ਕਬੂਤਰ ਇਹ। ਅੱਛਾ ਅੱਛਾ, ਇਹ ਜੋੜਾ ਵੀ ਪੱਕਾ ਹੀ ਆ, ਵੱਡਾ ਹੀ ਹੈ।
ਹੂੰ।
ਦੇਖ ਲਓ ਮਿੱਤਰੋ, ਕਰ ਲਓ ਸ਼ੌਂਕ, ਕਬੂਤਰ ਕਮਾਂਡਲਾ ਤੇ ਕਬੂਤਰੀ ਡੱਬੀ ਆ। ਓਕੇ ਬਾਈ ਜੀ, ਕੱਢ ਲਓ। ਹੋਰ ਦਿਖਾਉਣੇ ਬਾਈ ਤੁਹਾਨੂੰ ਕਬੂਤਰ। ਲੈ ਛੱਡੀ
ਚੀਨੀ ਜੀ।
ਆ ਕਬੂਤਰ, ਇਹ ਵੱਡਾ ਕਬੂਤਰ ਆ ਨਾ।
ਆ ਕਬੂਤਰੀ।
ਪੈਰ ਵੀ ਦੇਖ ਲਓ ਬਾਈ ਕਬੂਤਰਾਂ ਦੇ। ਹੁਣ ਪੈਰ ਦਿਖਾਉਣਾ ਪਹਿਲਾਂ ਮੈਂ, ਕਿੰਨੇ ਖੁਸ਼ਕ ਪੈਰ ਨੇ ਕਬੂਤਰਾਂ ਦੇ ਯਾਰ। ਲੈ ਜਮਾ ਜਾਮਣੀ ਪੈਰ ਨੇ ਬਾਈ ਕਬੂਤਰਾਂ ਦੇ, ਜਮਾਂ ਜਾਮਣੀ ਪੈਰ। ਲੈ
ਇਹ ਕਿੱਥੇ ਚੱਕ ਲਿਆ?
ਕਿਉਂ ਵੇਚਣੇ?
ਇਹ ਨਹੀਂ ਦੇਣਾ ਹੈਗਾ।
ਇਹ
ਇਹ ਵੀ ਵੱਡੀ ਜੋੜੀ ਆ।
ਹੂੰ।
ਇਹਦੀ ਕਬੂਤਰ ਦੀ ਇੱਕ ਦੀ ਬਾਈ ਅੱਖ ਨਾ ਜਨਮ ਤੋਂ ਹੀ ਖਰਾਬ ਹੈ ਇਹਦੀ, ਵੱਡੇ ਨਰ ਦੀ।
ਕਬੂਤਰ ਪੰਨੂ ਵਾਲਿਆਂ ਚ ਆ ਕਬੂਤਰੀ।
ਇਹ ਪੁੰਨੂ ਵਾਲਿਆਂ ਦਾ ਕਬੂਤਰੀ, ਪੁੰਨੂ ਵਾਲਿਆਂ ਦੀ ਆ, ਠੀਕ ਆ। ਇਹ ਵੀ ਵੱਡਾ ਜੋੜਾ ਬਾਈ, ਠੀਕ ਆ ਮਿੱਤਰੋ। ਲੈ ਕੱਢ ਦੇ ਇਹਨੂੰ। ਬਾਕੀ ਉੱਡਣ ਵਾਲੇ ਕਬੂਤਰ ਵੀ ਬਾਈ ਆਪਣੇ ਲਈ ਬੈਠਾ, ਕੁਛ ਕੁ ਤਾਂ ਆਪਾਂ ਸੇਲ ਕਰਤੇ ਪਹਿਲਾਂ, ਤੇ ਦਿਖਾਉਣਾ ਤੁਹਾਨੂੰ ਇੱਧਰ। ਇਹ ਐਤਕੀ ਵਾਲੇ ਬਦਾਮਾਂ ਵਾਲੇ ਕਬੂਤਰ ਫਿਰਦੇ ਆ ਬਾਈ ਇਹਨਾਂ 'ਚ ਬਹੁਤ ਜ਼ਿਆਦੇ।
ਬਾਈ ਦਾ ਬਹੁਤ ਵਧੀਆ ਸ਼ੌਂਕ ਆ, ਬਹੁਤ ਸੋਹਣੇ ਖੁੱਡੇ ਨੇ, ਬੱਚੇ ਵੀ ਹੈਗੇ ਆ ਵਿੱਚ ਛੋਟੇ ਮੋਟੇ ਹਨਾ, ਜਿਹੜੇ ਸੇਲ ਕਰਨ ਵਾਲੇ ਆ।
ਹਾਂ,
ਦੇਖ ਲਓ ਤੁਸੀਂ, ਕਰ ਲਓ ਧਿਆਨ ਨਾਲ ਸ਼ੌਂਕ ਕਬੂਤਰਾਂ ਦਾ।
ਆਹ ਪੈਪ ਜਿਹੜਾ ਹੈਗਾ
ਦੇਖ ਲਓ ਮਿੱਤਰੋ,
ਹਾਂ ਹਾਂ ਮੜਿਆ।
ਉੱਪਰ ਵੀ ਬੈਠੇ ਨੇ ਬੱਚੇ।
ਤੇ ਉਹ ਕਿਤੇ ਚੀਨੀ ਜੀ ਕੁੱਤੀ ਦੇ ਆਪਾਂ ਹਮਾਰੀ ਲਾਈ ਬੜੀ
ਹੋਰ ਹੈਗਾ ਜੋੜਾ ਦਿਖਾਉਣ ਨੂੰ ਕੋਈ?
ਹਾਂ ਹਾਂ ਦੇ ਬਾਰੇ।
ਆ ਵੀ ਹੋਰ ਦਿਖਾਉਣਾ ਇੱਕ ਜੋੜਾ ਬਾਈ ਤੁਹਾਨੂੰ। ਆਹ ਕੁੰਡਾ ਲਾ ਦੀ ਉਧਰਲੇ ਤੱਕ ਕਿਤੇ ਖੁੱਲ੍ਹ ਨਾ ਜਾਵੇ।
ਚੀਨਾ ਹੈ ਉਹ ਚੀਨੇ ਦਾ। ਹਾਂ, ਆਹ ਇਧਰ ਵਾਲੀ।
ਇਹ ਕੋਲਾਂ ਚੋਂ ਆ ਹਨਾ ਕਬੂਤਰੀ ਤਾਂ, ਬਾਬੇ ਧੰਨੇ ਵਾਲੀਆਂ ਕੋਲਾਂ ਨੇ ਜਿਹੜੀਆਂ, ਉਹ ਬਲੱਡ ਲੈਣਾ ਬਾਈ ਇਹ।
ਤਾਂ ਦੇਣੀ ਆ ਅਗਲੇ ਨੇ ਭੈਣ ਨੂੰ ਸਾਰੇ।
ਹਾਂ ਲਾ ਇਹ ਪੁੰਨੂ ਵਾਲਾ।
ਲਾਲ ਚੀਨਾ ਨਾਰਾ ਬਾਈ। ਬੱਚੇ ਇਹ ਜਮਾ ਕਾਲੇ ਵੀ ਕੱਢਦੇ ਆ ਬਾਈ, ਜਮਾ ਲਾਲ ਰੱਤੇ ਗੁੜ ਰੰਗੇ, ਹਰ ਇੱਕ ਪ੍ਰਕਾਰ ਦੇ ਬੱਚੇ ਕੱਢਦੇ ਆ ਇਹ। ਠੀਕ ਆ ਮਿੱਤਰੋ। ਹੋਰ ਹੈਗਾ ਜਿਹੜਾ ਕੱਢੀ ਚੋਂ? ਇਹ ਵੀ ਪੁੰਨੂ ਵਾਲੇ ਨੇ। ਹਾਂ, ਦੇਖ ਲਓ ਮਿੱਤਰੋ ਪੁੰਨੂ ਵਾਲੇ ਵਿੱਚ ਛੱਡ ਕੇ ਵੀ ਦਿਖਾ ਦੇਣਾ। ਛੱਡੀ, ਛੱਡ ਦੇ, ਛੱਡ ਦੇ ਮੌਜੇ। ਦੇਖੋ ਮਿੱਤਰੋ, ਮੌਜ ਵੀ ਹੈਗੇ ਕਬੂਤਰਾਂ ਦੇ
ਜਾਊ ਫੇਰ ਬੱਚਾ ਤਾਂ ਦੇਣੀ ਆ।
ਯਾਰ। ਬਾਹਲੇ ਸੋਹਣੇ ਕਬੂਤਰ ਆ ਬਾਈ, ਨਜਾਇਜ਼ ਹੀ ਯਾਰ। ਦੇਖਣ ਨੂੰ ਤੁਹਾਨੂੰ ਆਪ ਹੀ ਪਤਾ ਲੱਗ ਜੂ ਯਾਰ, ਜਿਹੜੇ ਭਰਾ ਨੇ ਸ਼ੌਂਕ ਕਰਨਾ ਨਾ, ਆਹ ਕਬੂਤਰ ਲੈਣ 'ਚ ਫਾਇਦਾ ਬਾਈ,
ਤੇ ਬੱਕਰੀ ਤਾਂ ਹੁੰਦੀ।
ਕਰ ਲਓ ਸ਼ੌਂਕ।
ਭੈਣ ਦਾ ਚਿੱਟਾ।
ਬਾਕੀ ਕਬੂਤਰ ਤਾਂ ਬਾਈ ਬਹੁਤ ਬੈਠੇ ਆ, ਇੰਨੇ ਦਿਖਾ ਨਹੀਂ ਸਕਦੇ, ਠੀਕ ਆ ਨਾ। ਜਿਹੜੇ ਭਰਾ ਨੇ ਵਧੀਆ ਪੈਸੇ ਲਾਉਣੇ, ਕਬੂਤਰ ਦਾ ਧੀਂਗ ਤੋਂ ਧੀਂਗ ਬੈਠਾ ਬਾਈ ਲਵੇ, ਬਹੁਤ ਟੌਪ ਕਬੂਤਰ ਨੇ, ਵਧੀਆ ਸ਼ੌਂਕ ਆ ਬਾਈ ਦਾ ਹਨਾ। ਖੁੱਡੇ ਖਾਡੇ ਤੁਸੀਂ ਦੇਖ ਸਕਦੇ ਹੋ।
ਇਹਨੇ ਆਪਣੇ ਦੂਜੇ ਪਾਸੇ ਬੈਠੇ
ਬਾਕੀ ਕੋਈ ਐ ਨਹੀਂ ਹੈਗਾ ਵੀ ਬਿਜ਼ਨਸ ਹੀ ਹੈ, ਕੋਈ ਵੇਚਣ ਵਾਲਾ ਕੰਮ ਨਹੀਂ। ਕਬੂਤਰ ਬਾਈ ਲਵੇ ਹੋ ਗਏ ਬਾਹਲੇ ਖੁੱਡੇ, ਘੱਟੋ ਘੱਟ ਤੁਹਾਡੇ ਸਾਹਮਣੇ ਦੇਖ ਲਓ ਕਿੰਨੇ ਖੁੱਡੇ ਨੇਗੇ। ਠੀਕ ਆ,
ਆ ਬੱਚਾ ਕਹਿੰਦਾ ਦਿਖਾ, ਬੱਚਾ ਕਹਿੰਦਾ।
ਓਕੇ ਬਾਈ ਜੀ। ਬਾਈ ਦੇ ਬੱਚੇ ਉੱਡਦੇ ਆ। ਠੀਕ ਆ ਬ్రో, ਜਿਹਨੇ ਬਾਈ ਲੈਣੇ ਆ ਕਰ ਲਿਓ ਧਿਆਨ ਚ ਤੇ ਜਲਦ ਤੋਂ ਜਲਦ ਫੋਨ ਲਾ ਲਿਓ, ਬਾਅਦ ਚ ਨਾ ਕਿਹਾ ਕਰੋ ਬਾਈ ਅਸੀਂ ਆਹ ਲੈਣਾ ਸੀ, ਸੇਲ ਹੋ ਗਿਆ ਯਾਰ ਹਨਾ। ਨੰਬਰ ਆਪਣਾ ਫੇਰ ਦੱਸ ਦਿੰਦੇ ਦੁਬਾਰੇ, ਛਿਹੱਤਰ ਨੌ ਸੱਠ ਬੱਤੀ ਤਿੰਨ ਸੌ। ਠੀਕ ਆ ਬ్రో, ਓਕੇ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।